ਭੈ ਹੈ, ਭਿਆਨਕ ਆਵਾਜ਼ ਹੈ। ਆਵਾਜ਼ ਦੇ ਵਿੱਚ ਭੈ ਹੈ। ਆਵਾਜ਼ ਜਿਵੇਂ ਬਾਣੀ ਭੈ ਦਿੰਦੀ ਹੈ ਸਾਨੂੰ ਬਹੁਤ ਸਾਰਾ, ਬਹੁਤ ਜਗ੍ਹਾ ਭੈ ਦਿੰਦੀ ਹੈ ਨਾ। ਭੈ ਵਾਲੇ ਪ੍ਰਮਾਣ ਨੇ ਆਵਾਜ਼ ਦੇ ਵਿੱਚ, ਔਰ ਗਿਆਨ ਵੀ ਹੈ। ਗਿਆਨ ਭੈ ਵਾਲਾ ਗਿਆਨ ਹੈ। ਨਹੀਂ ਮੰਨੋਗੇ ਕਿਸੇ ਦਾ ਕੁਝ ਨਹੀਂ ਜਾਣਾ, ਕਿਸੇ ਖਾਤਰ ਨਹੀਂ ਕਿਸੇ ਨੇ ਕਰਨਾ। ਇਹ ਪੱਖ ਲੈ ਲਿਆ, ਸਾਡੇ ਖਾਤਰ ਨਹੀਂ ਕਰਨਾ ਜਿਹਨੇ ਕਰਨਾ, ਜਿਹਨੇ ਕੋਹਲੂ ਚ ਪਿਸਦੇ ਰਹਿਣਾ ਪਿਸਦਾ ਰਹੇ, ਸਾਡਾ ਕੀ ਜਾਂਦਾ। ਇਹ ਪੱਖ ਤੋਂ ਕੀਤਾ। ਡਰਾਉਣਾ ਪੱਖ ਹੈ, ਗਿਆਨ ਵੀ ਹੈ ਨਾਲ। ਦੋ ਪਾਸਿਆਂ ਤੋਂ ਪ੍ਰੈਸ਼ਰ ਹੈ। ਆਵਾਜ਼ ਵਿੱਚ ਜੋਸ਼ ਹੈ, ਡਰਾਉਣਾ ਮਤਲਬ ਹੈ ਡਰਾਉਣੀ ਹੈ, ਲਫ਼ਜ਼ ਡਰਾਉਣੇ ਨੇ, ਡਰਾਉਣ ਵਾਲੇ ਨੇ, ਗਿਆਨ ਵੀ ਨਾਲ ਹੈ। ਜੇ ਨਹੀਂ ਮਰਨਾ ਕਿਸੇ ਨੇ, ਦਰਿਆ ਦੇ ਕਿਨਾਰੇ ਤੇ ਜੇ ਮਰ ਜਾਣਾ ਕਿਸੇ ਨੇ, ਪਾਣੀ ਚੱਲਦੇ ਦੇ ਨਹੀਂ ਪੀਣਾ, ਤੇ ਉਦੋਂ ਭੈੜੇ ਕਰਮ ਉਹਦੇ ਕੀ ਹੋ ਸਕਦੇ ਨੇ? ਉਹ ਤਾਂ ਮੂਰਖ ਕੌਣ, ਉਦੋਂ ਵੱਡੀ ਮੂਰਖਤਾ ਕੀ ਹੋ ਸਕਦੀ ਉਹਦੇ ਵਾਸਤੇ? ਹਾਂਜੀ। ਦੁੱਤ ਮੰਡੀ, ਦੁੱਤ ਮੰਡੀ ਦਾ ਮਤਲਬ ਦੋ ਪਾਸੇ ਤੋਂ ਮੰਡ ਗਈ ਯੁੱਧ।
ਚੱਕਰ
ਬਿਜਲੀ ਕੜਕਦੀ ਵੀ ਹੈ, ਚਮਕ ਵੀ ਦਿੰਦੀ ਹੈ, ਚਾਨਣ ਵੀ ਕਰਦੀ ਹੈ, ਕੜਕਦੀ ਵੀ ਹੈ। ਦੋ ਗੱਲਾਂ ਨੇ ਇਕੱਠੀਆਂ, ਦੁੱਤ ਮੰਡੀ ਤਾਂ ਕਿਹਾ। ਦੋ ਪਾਸੇ ਤੇ ਜੰਗ ਵੰਡ ਲਿਆ ਕਿ ਮੰਨਿਆ ਨਹੀਂ ਨਾ ਕਦੂਆ ਕਟਿਆ ਹੀ ਹੈ ਜੋ। ਹਾਂਜੀ।
ਚੱਕਰ ਚੱਕਰ ਚਲਾਏ ਗਰਾਏ ਦਿਓ ਅਰ ਭਾਜਤ ਦੈਂਤ ਵੱਡੇ ਬਰ ਬੰਡੀ।
ਚੱਕਰ ਚਲਾਏ, ਚੱਕਰ ਚੱਲਦਾ ਨਾ,
ਗੱਲਬਾਤ ਚੱਲ ਰਹੀ,
ਜਿਹੜਾ ਚੱਕਰ ਸ਼ਬਦ ਚੱਲਦਾ ਨਾ, ਉਪਦੇਸ਼ ਚੱਲਦਾ, ਉਪਦੇਸ਼ ਚੱਕਰ ਹੈ, ਗੱਲਬਾਤ ਦਾ ਰਾਉਂਡ ਚੱਲਦਾ ਹੈ।
ਗੱਲਬਾਤ ਦਾ ਰਾਉਂਡ।
ਚਲਾਏ
ਚਲਾਏ ਦਿਓ ਅਰ ਭਾਜਤ ਦੈਂਤ ਬੜੇ ਬੰਡੀ।
ਬੜੇ ਬੜੇ ਜਿਹੜੇ ਦੈਂਤ ਨੇ ਮੂਹਰੇ ਭੱਜੇ ਜਾਂਦੇ ਨੇ, ਸਾਹਮਣਾ ਨਹੀਂ ਕਰ ਰਹੇ ਚੱਕਰ ਦਾ, ਮੈਦਾਨ ਛੱਡ ਗਏ ਵੀ ਇਹ ਸਾਹਮਣਾ ਜਵਾਬ ਨਹੀਂ ਦੇ ਰਹੇ। ਹਾਂਜੀ।
ਭੂਤ ਪਿਸਾਚਨ ਮਾਸ ਆਹਾਰ ਕਰੈ ਕਿਲਕਾਰ ਖਿਲਾਰਕ ਝੰਡੀ।
ਭੂਤ ਪਿਚਾਸਨ ਮਾਸ ਆਹਾਰ ਕੇ, ਮਾਸ ਆਹਾਰ ਕਿਲਕਾਰ ਕਰੇ ਖਿਲਾਰ ਕੇ ਚੰਡੀ।
ਆਹਾਰ ਕਰੈ ਖਿਲਾਰਕ ਝੰਡੀ।
ਜਿਵੇਂ ਭੂਤ ਪਿਸ਼ਾਚਨ ਨੇ ਜਿਹੜੇ ਉਹ ਮਾਸ ਖਾ ਰਹੇ ਨੇ ਔਰ ਸਿਰ ਦੇ ਵਾਲ ਖੰਡਾਏ ਹੋਏ ਨੇ, ਸਿਰ ਦੇ ਵਾਲ ਜਿਹੜੇ ਨੇ ਉਹ ਖੰਡਾਏ ਹੋਏ, ਆਪਣਾ ਉਹਦਾ ਛਕ ਰਹੇ ਨੇ ਆਪਣਾ
ਕਰੇ ਕਿਲਕਾਰ ਖਿਲਾਰਕ ਝੰਡੀ।
ਕਿਲਕਾਰ, ਆਪਣਾ ਕਿਲਕਾਰਾ ਮਾਰਦੇ ਨੇ, ਉਹ ਤੇ ਚਾਂਗੜਾ ਮਾਰਦੇ ਨੇ, ਮੌਜ ਬਣੀ ਹੋਈ ਉਹਨਾਂ ਨੂੰ। ਹਾਂਜੀ।
ਮੁੰਡ ਕੋ ਮੁੰਡ ਉਤਾਰ ਦਿਓ, ਅਬ ਚੰਡ ਕੋ ਹਾਥ ਲਗਾਵਤ ਚੰਡੀ।
ਮੁੰਡ ਕੋ ਮੁੰਡ ਉਤਾਰ ਦਿਓ, ਮੁੰਡ ਦਾ ਮੁੰਡ ਤਾਂ ਕੱਢ ਦਿੱਤਾ, ਚੰਡ ਕੋ ਹੱਥ ਲਗਾਵਤ ਚੰਡੀ, ਹੁਣ ਚੰਡ ਨੂੰ ਹੱਥ ਲਾਊਗੀ। ਹਾਂਜੀ।
ਸਵਈਆ। ਮੁੰਡ ਮਹਾਰਣ ਮੱਧ ਹਨਿਓ, ਫਿਰ ਕੈਂਬਰ ਚੰਡ ਤਵੇ ਇਹ ਕੀਨੋ।
ਮੁੰਡ ਮਹਾ
ਮੁੰਡ ਮਹਾਰਣ ਮੱਧ
ਰਣ ਮੱਧ, ਮਹਾ ਰਣ ਦੇ ਵਿੱਚ ਮੁੰਡ ਨੂੰ ਮਾਰ ਦਿੱਤਾ।
ਹਣਿਆ, ਫਿਰ ਕੈਬਰ ਚੰਡ ਤਵੇ ਇਹ ਕੀਨੋ।
ਫਿਰ ਕੈਵਰ ਚੰਡ ਤਵਾ ਇਹ ਕੀਨੂ, ਫਿਰ ਸ਼ਕਤੀ ਨਾਲ ਫਿਰ ਤਕੜੀ ਹੋ ਕੇ ਫਿਰ ਇਹ ਕੀਤਾ, ਤਕੜਾ ਹੋ ਕੇ ਫਿਰ ਇਹ ਕੀਤਾ।
ਮਾਰ ਬਿਦਾਰ ਦਈ ਸਭ ਸੈਨ ਸੋ,
ਮਾਰ ਬਦਾਰ ਮਾਰ ਕੇ ਸਭ ਸੈਨ ਭਜਾ ਲਈ। ਸ਼ਬਦ ਨਾ ਕੁੱਟ ਕੇ ਸ਼ਬਦਾਂ ਦੇ ਬਾਣ ਚਲਾ ਕੇ ਸਾਰੀ ਸੈਨਾ ਅੱਗੇ ਲਾ ਲਈ, ਬਿਦਾਰ ਭਜਾ ਦਿੱਤਾ।
ਚੰਡ ਕਾ ਚੰਡ ਸੋ ਆਹਵ ਕੀਨੋ।
ਚੰਡ ਦਾ ਅੱਗਾ ਲੈ ਲਿਆ, ਫਿਰ ਆਪ ਦਾ ਅੱਗੇ ਚੰਡ ਦਾ ਅੱਗਾ ਲੈ ਲਿਆ, ਚੰਡ ਨੂੰ ਘੇਰ ਲਿਆ।
ਚੰਡ ਕਾ ਚੰਡ ਸੋ ਆਹਵ ਕੀਨੋ। ਲੈ ਬਰਛੀ
ਚੰਡ ਨੇ ਉਹ ਉਹਦਾ ਨੂੰ ਵੀ ਚੰਡ ਹੈ, ਇਹ ਵੀ ਚੰਡ ਹੈ, ਉਹ ਵੀ ਚੰਡ ਹੈ, ਉਹ ਵੀ ਗਿਆਨੀ ਹੈ ਚੰਡ। ਇਹ ਪ੍ਰਚੰਡ ਹੈ, ਉਹ ਚੰਡ ਹੈ ਸਿਰਫ। ਉਹ ਚੰਡ ਹੈ, ਪ੍ਰਚੰਡ ਵੀ ਨਾਲ। ਇਹ ਚੰਡ ਪ੍ਰਚੰਡ ਹੈ, ਉਹ ਕੱਲਾ ਚੰਡ ਹੈ।
ਲੈ ਬਰਛੀ ਕਰ ਮੈਂ ਹਰੀ ਕੋ, ਸਿਰ ਕੈਬਰ ਮਾਰ ਜੁਦਾ ਕਰ ਦੀਨੋ।
ਲੈ ਬਰਛੀ ਕਰ ਮੈਂ ਸਿਰ ਕੈਬਰ ਮਾਰ ਜੁਦਾ ਕਰਦੀ ਨੂੰ। ਬਰਛੀ ਲੈ ਕੇ ਦੇਖੋ, ਬਰਛੀ ਨਾਲ ਸਿਰ ਨਹੀਂ ਜੁਦਾ ਹੁੰਦਾ, ਵਿੰਨਿਆ ਜਾਂਦਾ। ਕੈਬਰ ਮਾਰ ਜੁਦਾ ਕਰਦੀ ਨੂੰ, ਭਰਮ ਕੱਟਤਾ ਵਿੱਚੋਂ ਉਹਦੇ, ਭਰਮ ਕੱਢਤਾ ਉਹਦੇ। ਐਸੀ ਬਰਛੀ ਮਾਰੀ ਪਾਰ ਕਰਤੀ। ਬਾਣ ਜੋ ਵਾਹਿਆ ਏਕ, ਕਬੀਰ ਸਤਿਗੁਰ ਸੂਰਮੇ, ਬਾਣ ਜੋ ਵਾਹਿਆ ਏਕ ਲੱਗਦੀ ਭੋਇੰਗਰ ਪਰਿਆ ਪਰਿਆ ਕਰੇ ਜੇ ਛੇਕ।
ਬਾਹਰ ਜੋ
ਪਾਰ ਕਰਤੀ ਬਰਛੀ ਇੱਕੋ ਹੀ ਮਾਰ ਕੇ, ਇੱਕੋ ਹੀ ਸ਼ਬਦ ਨਾਲ ਮਾਰ। ਚੰਡ ਤਾਂ ਪਹਿਲਾਂ ਥਾਏ ਪ੍ਰਚੰਡੇ ਕਰਨਾ ਸੀ ਇਹਨੂੰ, ਇਹ ਤਾਂ ਪਹਿਲਾਂ ਹੀ ਚੰਡ ਹੈ, ਚੰਡਿਆ ਹੋਇਆ ਕਿਸੇ ਸਿਆਣੇ ਦਾ, ਪਹਿਲਾਂ ਹੀ ਚੰਡਿਆ ਹੋਇਆ ਹੈ, ਪਹਿਲਾਂ ਹੀ ਮੰਨਿਆ ਤਾਂ ਹੋਇਆ, ਬਸ ਉਹ ਅੱਗੇ ਲਾਉਣ ਵਾਲੀ ਗੱਲ ਸੀ, ਤੀਲੀਓ ਲਾਉਣੀ ਸੀ ਇਹਨੂੰ, ਤੀਲੀਓ ਦਿਖਾਉਣੀ ਸੀ।
ਲੈ ਕੇ ਮਹੇਸ਼ ਤਰਸੂਲ ਗਣੇਸ਼ ਕੋ ਰੁੰਡ ਕੀਓ ਜਨ ਮੁੰਡ ਵਿਹੀਨੋ।
ਐ ਸਮਝ ਲਓ ਜਿਵੇਂ ਸ਼ਿਵ ਜੀ ਨੇ ਤਰਸੂਲ ਲੈ ਕੇ
ਗਣੇਸ਼ ਕੋ ਰੁੰਡ ਕੀਓ ਜਨ ਮੁੰਡ ਵਿਹੀਨੋ।
ਗਣੇਸ਼ ਦਾ ਸਿਰ ਵੱਢ ਦਿੱਤਾ, ਰੁੰਡ ਕੀਓ ਜਨ ਮੁੰਡ ਭੀਨੋ, ਰੁੰਡ ਕਰਤਾ ਸਿਰ ਵੱਢ ਕੇ। ਸ਼ਿਵ ਜੀ ਨੇ ਸਿਰ ਵੱਢਿਆ ਸੀ ਨਾ ਆਪਣੇ ਮੁੰਡੇ ਦਾ, ਗਣੇਸ਼ ਦਾ, ਐ ਉਹਦਾ ਸਿਰ ਵੱਢਤਾ।
ਜੇ ਤਾਂ ਗਣੇਸ਼ ਦਾ ਸਿਰ ਵੱਢਿਆ ਸੀ ਤਾਂ ਇਹ ਵੀ ਵੱਢਿਆ, ਜੇ ਉਹਦਾ ਵੱਢਿਆ ਨਹੀਂ ਤਾਂ ਉਹ ਨਹੀਂ ਵੱਢਿਆ। ਹੁਣ ਫੈਸਲਾ ਉਹ ਕਰ ਲਓ। ਹਾਂਜੀ।
ਸੋਰਠਾ। ਘਾਇਲ ਘੂਮਤ ਕੋਟ ਜਾਏ ਪੁਕਾਰੇ ਸੁੰਭ ਪੈ।
ਕਾਇਲ ਘੁੰਮਤ ਕੋਟ ਜਾਏ ਪੁਕਾਰੇ ਸੁੰਭ ਪੈ,
ਮਾਰੇ ਦੇਵੀ ਘੋਟ ਸੁਭਟ ਕਟਕ ਕੇ ਬਿਕਟ ਅਤੀ।
ਕਰੋੜਾਂ ਮਾਰਤੇ ਦੇਵੀ ਨੇ। ਕਹਿੰਦੇ ਕਾਇਲਾਂ ਨੇ ਜਾ ਕੇ ਦੱਸਿਆ, ਸਾਰੇ ਖਪਾਤੇ ਦੇਵੀ ਨੇ, ਜਿੰਨਾ ਕਟਕ ਸੀ, ਬਿਕਟ ਸੀ, ਬੜਾ ਖਤਰਨਾਕ ਸੀ, ਸਾਰੇ ਕੋਈ ਵੀ ਨਹੀਂ ਛੱਡਿਆ।
ਗਾਜ ਰਾਜ ਗਾਤ ਕੇ ਬਾਤ ਇਹ ਕਹੀ ਜੋ ਤਾਹੀ ਠੌਰ।
ਕਹਿੰਦਾ ਹੁਣ ਮੈਂ ਰਾਜ ਧਰਮ ਦੀ ਗੱਲ ਕਹਿਣ ਲੱਗਿਆ। ਸੁੰਭ ਕਹਿੰਦਾ
ਰਾਜ ਗਾਤ ਕੇ ਬਾਤ,
ਮੇਰੀ ਇਹ ਹੁਣ ਰਾਜ ਧਰਮ ਹੈ, ਮੇਰਾ ਧਰਮ ਹੈ, ਜਾਂ ਮੇਰੇ ਬੰਦੇ ਮਾਰਤੇ ਜਿਹਨੇ, ਉਹਨੂੰ ਛੱਡਣਾ ਹੁਣ ਮੇਰਾ ਧਰਮ ਨਹੀਂ। ਰਾਜਗਾਤ ਕੀ ਗੱਲ ਹੈ, ਇਹਨੇ ਅਰਥ ਉਲਟੇ ਕਰਤੇ ਇੱਥੇ। ਰਾਜਗਾਤ ਦੀ ਰਾਜ ਧਰਮ ਹੈ, ਰਾਜੇ ਦਾ ਧਰਮ ਹੁੰਦਾ। ਰਾਜ ਧਰਮ ਕਰਕੇ ਰਾਵਣ ਲੜ ਰਿਹਾ। ਰਾਵਣ ਨੂੰ ਕਿਹਾ ਸੁਲ੍ਹਾ ਕਰ ਲੈ, ਕਹਿੰਦਾ ਹੁਣ ਮੇਰਾ ਧਰਮ ਨਹੀਂ ਸੁਲ੍ਹਾ ਕਰਨਾ, ਸਾਰੇ ਬੰਦੇ ਮਰਵਾਤੇ, ਮੈਂ ਆਪਣੀ ਜਾਨ ਵਾਸਤੇ ਸੁਲ੍ਹਾ ਕਰ ਲਾਂ, ਇਹ ਜੀ ਜ਼ਿੰਦਗੀ ਦੀ ਮੈਨੂੰ ਲੋੜ ਨਹੀਂ ਹੈ। ਸਾਰੇ ਮਰੇ ਨੇ ਮੇਰੇ ਵਾਸਤੇ ਮਰੇ ਨੇ ਨਾ, ਮੈਂ ਨਹੀਂ ਹੁਣ ਬਚਣਾ, ਜੰਗ ਕਰੂੰਗਾ ਮੈਂ, ਜੰਗ ਨਹੀਂ ਬੰਦ ਹੋਊਗੀ, ਇਹ ਕਹਿੰਦਾ ਚੱਲੂਗੀ। ਮੈਂ ਰਾਜਗਾਤ ਦੀ ਗੱਲ ਹੈ ਵੀ ਉਹਨੂੰ ਜਾਂ ਤਾਂ ਮੈਂ ਚੰਡੀ ਨੂੰ ਮਾਰੂੰਗਾ ਜਾਂ ਮਰੂੰਗਾ, ਬਸ
ਰਾਜ ਗਾਤ ਕੇ ਬਾਤ ਇਹ ਕਹੀ ਸੁ ਤਾਹੀ ਠੌਰ।
ਮਰੋ,
ਮਰਹੂੰ ਜੀਅਤ ਨਾ ਛਾਡੂੰ ਕਹਿਓ,
ਜਾਂ ਤਾਂ ਮੈਂ ਆਪ ਮਰੂੰਗਾ ਜਾਂ ਉਹਨੂੰ ਜਿਉਂਦੀ ਨਹੀਂ ਛੱਡਦਾ,
ਮਰਹੂੰ ਜੀਅਤ ਨਾ ਛਾਡੂੰ
ਜਾਂ ਤਾਂ ਮੈਂ ਮਰੂੰਗਾ ਜਾਂ ਉਹਨੂੰ ਜਿਉਂਦੀ ਨਹੀਂ ਛੱਡਦਾ। ਇਹ ਰਾਜ ਧਰਮ ਹੈ।
ਕਹਿਓ ਸਤ,
ਹਾਂ,
ਕਹਿਓ ਸਤ ਨਹਿ ਔਰ।
ਬਾ ਹੋਰ ਕੋਈ ਸੱਚ ਨਹੀਂ ਹੈ, ਹੋਰ ਕੁਛ ਨਹੀਂ ਇਹ ਹੋ ਸਕਦਾ। ਇਹ ਰਾਜ ਧਰਮ ਹੈ। ਜਾਂ ਤਾਂ ਮੈਂ ਮਰੂੰਗਾ ਜਾਂ ਉਹਨੂੰ ਜਿਉਂਦਾ ਨਹੀਂ ਛੱਡਣਾ। ਜਿੰਨਾ ਚਿਰ ਉਹ ਜਿਉਂਦੀ ਹੈ ਮੈਂ ਜਿਉਂਦਾ ਨਹੀਂ ਰਹਿ, ਦੋਨੋਂ ਜਿਉਂਦੇ ਨਹੀਂ ਰਹਿ ਸਕਦੇ। ਹੁਣ ਇੱਕ ਬਚੂ, ਦੋਹਾਂ ਚੋਂ ਇੱਕ ਬਚੂਗਾ।
ਤੁੰਡ ਸੁੰਭ ਕੇ ਚੰਡਕਾ ਚੜ ਬੋਲੀ ਇਹ ਭਾਏ।
ਐ ਸਮਝ ਲਓ ਵੀ ਚੰਡਕਾ ਸੁੰਭ ਦੇ ਮੂੰਹ ਤੇ ਚੜ ਕੇ ਆਪ ਹੀ ਬੋਲੀ ਬੋਲਤੀ, ਕਾਲ ਬੋਲਿਆ ਉਹਦੇ, ਇਹ ਮਰੂ ਮੈਂ ਮਰੂੰਗਾ। ਮਰੂ ਤਾਂ ਪਹਿਲਾਂ ਕਹਿੰਦਾ ਨਾ, ਜੀਏ ਤਾਂ ਨਾ ਛਾੜੂ ਤਾਂ ਬਾਅਦ ਚ ਕਹਿੰਦਾ।
ਮਾਨੋ ਆਪਣੀ ਮ੍ਰਿਤ ਕੋ ਲੀਨੋ ਅਸੁਰ ਬੁਲਾਏ।
ਸਮਝ ਲਓ ਰਾਖਸ਼ ਨੇ ਆਪਣੀ ਮੌਤ ਨੂੰ ਆਪੇ ਬੁਲਾ ਲਿਆ। ਮਰੂ ਤਾਂ ਕਹਿ ਦਿੱਤਾ, ਮਰੂ ਦਾ ਮਤਲਬ ਮੈਂ ਮੌਤ ਨੂੰ ਬੁਲਾ ਰਿਹਾ। ਇਹਨੇ ਕਹਾਣੀ ਲਿਖ ਮਾਰੀ ਹੈ ਇੱਕ, ਕਹਿੰਦਾ ਇਹਨੇ ਸ਼ਿਵ ਜੀ ਤੋਂ ਵਰ ਲਿਆ ਸੀ, ਵੀ ਜਿੰਨਾ ਚਿਰ ਮੈਂ ਮੂੰਹੋਂ ਨਾ ਮੰਨਾਂ ਮਰਨਾ, ਮੈਂ ਮੰਨਦਾ ਨਹੀਂ। ਉਹਨੂੰ ਪੁੱਛੇ ਸ਼ਿਵ ਨੂੰ ਤਾਂ ਮੰਨਦੇ ਹੀ ਨਹੀਂ, ਸ਼ਿਵ ਤਾਂ ਕੁੱਟ ਕੇ ਭਜਾਇਆ ਇਹਨਾਂ ਨੇ। ਜਦੋਂ ਇਹਨਾਂ ਤੇ ਕੁੱਟ ਪੈਂਦੀ ਆ, ਉਸੇ ਦੀ ਕਹਾਣੀ ਐਸੀ ਬਣਾ ਲਏ ਵੀ ਸਾਡੇ ਚੇਲੇ ਤੇ ਉਹ ਤਾਂ ਬਾਹਰ ਲੈ ਲਿਆ ਸੀ, ਕੀ ਕਰੀਏ, ਬਾਹਰ ਦੇ ਦਿੱਤਾ। ਆਹ ਕਹਾਣੀ ਬਣਾਈ ਹੈ। ਮਾਰੂ ਕਹਿਤਾ ਨਾ ਉਹਨੇ, ਕਹਿੰਦੇ ਹੁਣ ਉਹਨੂੰ ਕਹਿਤਾ ਉੱਤੋਂ ਮਾਰੂ ਵੀ ਤੈਂ ਆਪੇ ਕਹਿਤਾ ਮਾਰੂ।